ਸਮੂਹ ਸੰਗਤਾਂ ਦੇ ਚਰਨਾਂ ਵਿੱਚ ਨਿਮਰਤਾ ਸਹਿਤ ਬੇਨਤੀ ਹੈ, ਇਸ ਅਸਥਾਨ ਤੇ ਹਰ ਸਾਲ ਬੱਚਿਆਂ ਵੱਲੋਂ ਇਹ ਮਿਲ ਕੇ ਪ੍ਰੋਗਰਾਮ ਕੀਤਾ ਜਾਂਦਾ ਹੈ। ਇਹਨਾਂ ਬੱਚਿਆਂ ਦੇ ਵਿੱਚ ਨੌਜਵਾਨ, ਛੋਟੇ ਬੱਚੇ ਅਤੇ ਬਜ਼ੁਰਗ ਤੱਕ ਸ਼ਾਮਲ ਹਨ। ਇਹਨਾਂ ਨੂੰ ਵਿਸ਼ੇਸ਼ ਸਹਿਯੋਗ ਹੈ ਆਪ ਸਾਰੀਆਂ ਮਾਤਾਵਾਂ ਦਾ, ਭੈਣਾਂ ਦਾ। ਸੋ ਜੋ ਪ੍ਰੋਗਰਾਮ ਉਲੀਕੇ ਗਏ ਹਨ, ਇਹ ਸੋਲਾਂ ਮਾਰਚ ਨੂੰ ਸਮਾਗਮ ਹੋਵੇਗਾ। ਅੱਜ ਤੋਂ ਸ੍ਰੀ ਸਹਿਜ ਪਾਠ ਦੀ ਆਰੰਭਤਾ ਹੈ, ਜਿਨ੍ਹਾਂ ਨੂੰ ਸਤਿਗੁਰਾਂ ਨੇ ਬਾਣੀ ਪੜ੍ਹਨ ਦੀ ਦਾਤ ਬਖਸ਼ੀ ਹੈ, ਕਿਉਂਕਿ ਆਪਾਂ ਅਖੰਡ ਪਾਠ ਸਾਹਿਬ ਕਰਾਈਏ ਤੇ ਇਹ ਤਕਰੀਬਨ ਸਾਢੇ ਸੱਤ ਹਜ਼ਾਰ ਰੁਪਈਆ ਜਿਹੜਾ ਉਹ ਭੇਟਾ ਦੇ ਰੂਪ ਵਿੱਚ ਦੇਣਾ ਪੈਂਦਾ ਹੈ। ਕੋਈ ਇਹਨਾਂ ਗੁਰੂ ਕੇ ਲੰਗਰਾਂ ਵਾਸਤੇ ਜਾਂ ਕਿਸੇ ਪ੍ਰਚਾਰਕ ਪ੍ਰਸਾਰਕ ਨੂੰ ਜੇ ਬੱਚੇ ਬੁਲਾਉਂਦੇ ਨੇ, ਰਾਗੀ ਸਿੰਘ ਨੂੰ, ਉਹਨਾਂ ਨੂੰ ਦਿੱਤਾ ਜਾ ਸਕਦਾ। ਇਸ ਕਰਕੇ ਜਿਨ੍ਹਾਂ ਕੋਲੇ ਗੁਣ ਹੈ, ਜਿਨ੍ਹਾਂ ਤੇ ਸਤਿਗੁਰਾਂ, ਕਿਉਂਕਿ ਬਹੁਤ ਸਾਰੇ ਪ੍ਰੇਮੀ ਨੇ ਜਿਨ੍ਹਾਂ ਨੂੰ ਇੱਥੇ ਪਹਿਲੋਂ ਰਹਿੰਦੇ ਬਜ਼ੁਰਗ ਬਾਬਾ ਜੀ ਨੇ ਸੰਥਿਆ ਦੇ ਕੇ ਪਾਠ ਕਰਨ ਦੇ ਯੋਗ ਬਣਾਇਆ ਹੈ, ਉਸ ਗੁਣ ਦੀ ਸਾਨੂੰ ਵਰਤੋਂ ਕਰਨੀ ਚਾਹੀਦੀ ਤੇ ਬੜੇ ਚਾਅ ਨਾਲ ਸਾਨੂੰ ਇਹ ਬਾਣੀ ਆ ਕੇ ਪੜ੍ਹਨੀ ਚਾਹੀਦੀ ਹੈ। ਜਦੋਂ ਅਸੀਂ ਆਪ ਕਰਮ ਕਰਨੇ ਆ, ਉਦੋਂ ਉਤਸ਼ਾਹ ਹੁੰਦਾ ਹੈ। ਅੱਜ ਬਹੁਤ ਸਾਰੇ ਬੱਚੇ ਨਿਢਾਲ ਅਵਸਥਾ ਵਿੱਚ ਸਿੱਖੀ ਵੱਲੋਂ ਮੁੱਖ ਮੋੜਦੇ ਨੇ। ਉਹਦਾ ਇੱਕੋ ਹੀ ਕਾਰਨ ਹੈ ਵੀ ਜਦੋਂ ਕੋਈ ਇਹੋ ਜਿਹਾ ਪ੍ਰੋਗਰਾਮ ਨੌਜਵਾਨਾਂ ਵੱਲੋਂ ਉਲੀਕਿਆ ਜਾਂਦਾ, ਆਪਾਂ ਉਹਨਾਂ ਦਾ ਸਾਥ ਦੇਣ ਦੀ ਬਜਾਏ ਉਹਨਾਂ 'ਤੇ ਊਝਾਂ ਜਾਂ ਮਜ਼ਾਕ ਜਿਹਾ ਕਰ ਦਿੰਦੇ ਹਾਂ ਵੀ ਇਹ ਉਗਰਾਹੀ ਮੰਗਦੇ ਨੇ ਜਾਂ ਇਸ ਤਰ੍ਹਾਂ ਹਰ ਸਾਲ ਵੱਖਰੇ ਤੌਰ 'ਤੇ ਪ੍ਰੋਗਰਾਮ ਕਿਉਂ ਕੀਤੇ ਜਾਂਦੇ ਨੇ। ਸਾਨੂੰ ਇਹੋ ਜਿਹੇ ਪ੍ਰੋਗਰਾਮਾਂ ਵਿੱਚ ਜਦੋਂ ਸਹਿਯੋਗ ਦੇ ਕੇ ਇਹਨਾਂ ਨੂੰ ਅੱਗੇ ਵਧਾਵਾਂਗੇ ਤੇ ਇਹ ਬੱਚੇ ਸਾਡੀ ਕੌਮ ਦਾ ਭਵਿੱਖ ਹਨ। ਇਹਨਾਂ ਅੰਦਰ ਗੁਰੂ ਪ੍ਰਤੀ ਸ਼ਰਧਾ, ਗੁਰੂ ਪ੍ਰਤੀ ਪਿਆਰ ਤੇ ਉਮਾਹ ਵਿੱਚ ਵਾਧਾ ਹੋਵੇਗਾ। ਜਿੱਥੇ ਆਪ ਜੀ ਨੇ ਸਹਿਜ ਪਾਠ ਦੀਆਂ ਸੇਵਾਵਾਂ ਕਰਨੀਆਂ ਹਨ, ਆਪਣੇ ਘਰ ਵਿੱਚ ਚਾਰ ਪ੍ਰਾਹੁਣੇ ਆ ਜਾਣ ਤੇ ਸਾਡਾ ਖਰਚਾ ਦੁੱਗਣਾ ਹੋ ਜਾਂਦਾ ਹੈ। ਇੱਥੇ ਤਕਰੀਬਨ ਇਹਨਾਂ ਦੇ ਪ੍ਰੋਗਰਾਮ ਵਿੱਚ ਮੈਂ ਪਿਛਲੇ ਸਾਲ ਵੇਖਿਆ ਸੀ ਵੀ ਢਾਈ ਤਿੰਨ ਸੌ, ਕਈ ਵਾਰੀ ਜ਼ਿਆਦਾ ਪ੍ਰਚਾਰ ਕੀਤਾ ਜਾਏ ਤੇ ਪੰਜ ਸੌ ਤੱਕ ਵੀ ਸੰਗਤ ਹੋ ਜਾਂਦੀ ਹੈ। ਉਹ ਸਾਰੀ ਸੰਗਤ ਦਾ ਲੰਗਰ ਤਿਆਰ ਕਰਨਾ ਹੁੰਦਾ ਹੈ, ਬਹੁਤ ਵਧੀਆ ਲੰਗਰ ਪਾਣੀ ਤਿਆਰ ਕੀਤਾ ਜਾਂਦਾ ਹੈ। ਜਿੱਥੇ ਆਪ ਜੀ ਨੇ ਤਨ ਕਰਕੇ ਬਾਣੀ ਦਾ ਜਾਪ ਕਰਨਾ ਹੈ, ਤਨ ਕਰਕੇ ਸੇਵਾਵਾਂ ਕਰਨੀਆਂ ਹਨ, ਉੱਥੇ ਧਨ ਕਰਕੇ ਇਹਨਾਂ ਦੇ ਬਿਨਾਂ ਮੰਗੇ ਇਹਨਾਂ ਨੂੰ ਇੰਨੀ ਸੇਵਾ ਦੇ ਦਿਓ ਵੀ ਆਉਣ ਵਾਲੇ ਸਮੇਂ 'ਚ ਇਹਨਾਂ ਦਾ ਇੰਨਾ ਉਤਸ਼ਾਹ ਵਧੇ, ਇੱਕ ਨਹੀਂ ਸਾਲ ਵਿੱਚ ਦੋ ਦੋ ਪ੍ਰੋਗਰਾਮ ਉਲੀਕ ਸਕਣ। ਇਹ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।